ਕਿਵੇਂ ਹੋ ਪੰਜਾਬੀ, ਕੀ ਹਾਲ ਚਾਲ? ਅੱਜ ਦੀ ਵੀਡੀਓ ਤੁਹਾਨੂੰ ਮੈਂ ਕਹਾਣੀ ਸੁਣਾਉਂਗਾ ਇਸ ਟੱਬਰ ਦੀ। ਆ ਪੂਰੇ ਟੱਬਰ ਨੇ ਆਪਦੇ ਆਪ ਨੂੰ ਇੱਕੋ ਦਿਨ, ਇੱਕੋ ਸਮੇਂ, ਇੱਕੋ ਪ੍ਰੋਗਰਾਮ ਦੇ ਰਾਹੀਂ ਆਪਦੇ ਆਪ ਨੂੰ ਖਤਮ ਕੀਤਾ।
ਵੀਡੀਓ ਦੇ ਵਿੱਚ ਇੱਕ ਅਸਲੀ ਕ੍ਰਿਮੀਨਲ ਕੇਸ ਡਿਸਕਸ ਕੀਤਾ ਗਿਆ, ਪਰ ਕੋਈ ਵੀ ਵੀਡੀਓ ਜਾਂ ਆਡੀਓ ਰੀਅਲ ਨਹੀਂ ਸ਼ੋ ਕੀਤੀ ਗਈ।
ਤੇ ਜਿਹੜੀ ਕਹਾਣੀ ਅਜੇ ਤੱਕ ਕੋਈ ਵੀ ਸੋਲਵ ਨਹੀਂ ਕਰ ਪਾਇਆ। ਕੋਈ ਕਹਿੰਦਾ ਕਿ ਇਹ ਪਾਗਲ ਸੀ, ਕੋਈ ਕਹਿੰਦਾ ਇਹਨਾਂ ਦੇ ਘਰੇ ਚੋਰ ਡਾਕੂ ਆ ਗਏ ਸੀ, ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ, ਪਰ ਅੱਜ ਤੱਕ ਕਿਸੇ ਨੂੰ ਸਮਝ ਨਹੀਂ ਆਇਆ ਕਿ ਇਹਨਾਂ ਦੇ ਟੱਬਰ ਦੇ ਵਿੱਚ ਗਿਆਰਾਂ ਗਿਆਰਾਂ ਨੰਬਰ ਦੀ ਕੀ ਮਿਸਟਰੀ ਸੀ। ਗਿਆਰਾਂ ਫੈਮਿਲੀ ਮੈਂਬਰ, ਗਿਆਰਾਂ ਸਾਲਾਂ ਬਾਅਦ ਗਿਆਰਾਂ ਡਾਇਰੀਆਂ, ਘਰ ਦੇ ਬਾਹਰ ਗਿਆਰਾਂ ਪੈਪਾਂ, ਘਰ ਦੇ ਅੰਦਰ ਗਿਆਰਾਂ ਇਹਨਾਂ ਨੇ ਫਾਹੇ ਲਾਏ ਤੇ ਬਹੁਤ ਸਕੀਮ ਦੇ ਨਾਲ ਇਹਨਾਂ ਨੇ ਆਪਦੇ ਆਪ ਨੂੰ ਖਤਮ ਕੀਤਾ। ਸੋ ਪੂਰਾ ਟੱਬਰ ਸੀ, ਇਹਨਾਂ ਦੇ ਘਰ ਦੇ ਬਾਹਰ ਗਿਆਰਾਂ ਪੈਪਾਂ ਲੱਗੀਆਂ ਹੋਈਆਂ, ਗਿਆਰਾਂ ਹੀ ਇਹਨਾਂ ਦੇ ਦਰਵਾਜ਼ੇ ਦੇ ਉੱਤੇ ਗਰਿੱਲਾ ਰੋਡ ਸੀਗੇ। ਹੋਰ ਵੀ ਇਹਨਾਂ ਦੇ ਘਰੇ ਪੁਲਿਸ ਨੂੰ ਗਿਆਰਾਂ ਗਿਆਰਾਂ ਨੰਬਰ ਵਾਲੇ ਕੋਇਨਸੀਡੈਂਸ ਬਹੁਤ ਜ਼ਿਆਦਾ ਮਿਲੇ। ਗਿਆਰਾਂ ਹੀ ਇਹਨਾਂ ਨੇ ਫਾਹੇ ਲਾਏ ਸੀ, ਵਿਚਾਲੇ ਥਾਂ ਛੱਡੀ ਹੋਈ ਸੀ ਕਿ ਹਾਂਜੀ ਜਿਹੜਾ ਇਹਨਾਂ ਦਾ ਦਾਦਾ ਵਾ ਉਹ ਥੱਲੇ ਆਊਗਾ ਤੇ ਇਹਨਾਂ ਸਾਰਿਆਂ ਨੂੰ ਬਚਾ ਲੂਗਾ, ਜੋ ਨਹੀਂ ਹੋਇਆ ਅਨਫੋਰਚੂਨੇਟਲੀ। ਸੋ ਕਹਾਣੀ ਹੈਗੀ ਆ ਦਿੱਲੀ ਦਾ Burari case ਦੀ ਚੁੰਡਾਵਤ ਫੈਮਿਲੀ। ਇਹਨਾਂ ਨੂੰ ਦਿੱਲੀ ਦੇ ਵਿੱਚ ਭਾਟੀਆ ਫੈਮਿਲੀ ਵੀ ਕਿਹਾ ਜਾਂਦਾ ਸੀ, ਪਰ ਆਹ ਚੁੰਡਾਵਤ ਫੈਮਿਲੀ ਸੀ ਜੋ ਬਿਲੋਂਗ ਕਰਦੇ ਸੀ ਰਾਜਸਥਾਨ ਦੇ ਛੱਤੀਸਗੜ੍ਹ ਤੋਂ। ਸੋ ਵੀਹ ਪੱਚੀ ਸਾਲ ਪਹਿਲਾਂ ਭੋਪਾਲ ਸਿੰਘ ਆਪਣੇ ਪੁੱਤ ਲਲਿਤ, ਆਪਣੇ ਘਰ ਵਾਲੀ ਨਾਰਾਇਣੀ ਦੇਵੀ, ਆਪਣੇ ਦੂਸਰੇ ਪੁੱਤ ਭੁਵਨੇਸ਼ ਦੇ ਨਾਲ, ਸੋ ਇਹਦੇ ਤਿੰਨ ਪੁੱਤ ਸੀ, ਤੀਸਰਾ ਮੁੰਡਾ ਦਿਨੇਸ਼ ਸੀ, ਉਹ ਉਹਨਾਂ ਦੇ ਨਾਲ ਰਾਜਸਥਾਨ ਤੋਂ ਮੂਵ ਨਹੀਂ ਕੀਤਾ ਸੀ, ਉਹ ਉਹਨਾਂ ਠੇਕੇਦਾਰ ਦਾ ਕੰਮ ਕਰਦਾ ਸੀ। ਸੋ ਉਹ ਕਹਿੰਦਾ ਕਿ ਮੈਂ ਰਾਜਸਥਾਨ ਹੀ ਰਹਿਣਾ। ਸੋ ਆਹ ਬੰਦਾ ਆਪਣੀ ਫੈਮਿਲੀ ਦੇ ਨਾਲ, ਜਿੰਨੇ ਕਿ ਬੰਦੇ ਨਾਲ ਤੁਰੇ, ਉਹਨਾਂ ਨੂੰ ਲੈ ਕੇ ਆਹ ਦਿੱਲੀ ਦੇ ਵਿੱਚ ਆ ਗਏ। ਦਿੱਲੀ ਦੇ ਵਿੱਚ ਆ ਕੇ ਇਹਨਾਂ ਨੇ ਘਰ ਖਰੀਦਿਆ, ਨੀਚੇ ਇਹਨਾਂ ਦੇ ਰਾਸ਼ਨ ਦੀ ਦੁਕਾਨ ਪਾਈ ਹੋਈ ਸੀ, ਉੱਪਰ ਇਹਨਾਂ ਦੀ ਰਿਹਾਇਸ਼ ਸੀ। ਵਧੀਆ ਸਿਸਟਮ ਚੱਲੀ ਜਾਂਦਾ ਸੀ ਇਲਾਕੇ ਦੇ ਵਿੱਚ, ਵਧੀਆ ਰਸੂਲਦਾਰ ਬੰਦੇ ਸੀ ਆਹ, ਤੇ ਕਿਸੇ ਨੂੰ ਕੋਈ ਵੈਰ ਵਿਰੋਧ ਨਹੀਂ, ਪੂਰਾ ਭਾਈ ਇੱਜ਼ਤ ਵਾਲਾ ਕੰਮ। ਤੇ ਤੜਕੇ ਆਹ ਚਾਰ ਪੰਜ ਵਜੇ ਆਪਦੀ ਰਾਸ਼ਨ ਦੀ ਦੁਕਾਨ ਖੋਲ੍ਹ ਦਿੰਦੇ, ਲਲਿਤ ਮੈਨੇਜ ਕਰਦਾ, ਕਦੇ ਦੂਸਰਾ ਭਰਾ ਮੈਨੇਜ ਕਰਦਾ। ਦੁੱਧ ਲੈਣ, ਦੁੱਧ ਲੋਕੀ ਦੁੱਧ, ਬ੍ਰੈਡ, ਆਂਡੇ ਜੋ ਵੀ ਡੇਲੀ ਦੇ ਆਈਟਮਾਂ ਇਹਨਾਂ ਤੋਂ ਲੈਣ ਆਉਂਦੇ। ਤੇ ਪੂਰੇ ਇਲਾਕੇ ਨੂੰ ਪਤਾ ਸੀ ਕਿ ਆਹ ਫੈਮਿਲੀ ਬਹੁਤ ਜ਼ਿਆਦਾ ਟਾਈਮ ਨੂੰ ਲੈ ਕੇ ਪੰਚੁਅਲ ਆ, ਲਾਈਕ ਹਮੇਸ਼ਾ ਹੱਸਦੇ ਖੇਡਦੇ, ਇਹਨਾਂ ਦੇ ਜਵਾਕ ਸਾਰੇ ਵਧੀਆ, ਸਾਰੇ ਖੁਸ਼ ਮਿਜ਼ਾਜ ਫੈਮਿਲੀ। ਫਿਰ ਕੀ ਹੁੰਦਾ, ਦੋ ਹਜ਼ਾਰ ਸੱਤ ਦੇ ਵਿੱਚ ਭੋਪਾਲ ਸਿੰਘ ਜੀ ਦੀ ਡੈਥ ਹੋ ਜਾਂਦੀ ਆ ਜੀ। ਆ ਬਈ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਕਾਰਨ ਕੋਈ ਵੀ ਖਾਸ ਨਹੀਂ ਹੁੰਦਾ, ਨੈਚੁਰਲ ਡੈਥ ਹੁੰਦੀ ਵੀ ਬਜ਼ੁਰਗ ਸੀ, ਅਕਾਲ ਚਲਾਣਾ ਕਰ ਗਏ। ਉਹ ਚੀਜ਼ ਦਾ ਸਭ ਤੋਂ ਛੋਟਾ ਮੁੰਡਾ ਲਲਿਤ, ਸੋ ਲਲਿਤ ਸਭ ਤੋਂ ਛੋਟਾ ਮੁੰਡਾ ਸੀ, ਭੁਵਨੇਸ਼ ਮਿਡਲ ਤੇ ਮੁੰਡਾ ਸੀ, ਤੇ ਉਹਦੇ ਵਿੱਚ ਦਿਨੇਸ਼ ਸਭ ਤੋਂ ਵੱਡਾ ਮੁੰਡਾ ਸੀ ਜਿਹੜਾ ਰਾਜਸਥਾਨ ਤੋਂ ਨਹੀਂ ਆਇਆ ਸੀ। ਸੋ ਲਲਿਤ ਆਹ ਬੰਦਾ ਬਹੁਤ ਜ਼ਿਆਦਾ ਸਦਮੇ ਚ ਆ ਜਾਂਦਾ, ਪਲੱਸ ਇਹਨੂੰ ਬਾਗਡੋਰ ਘਰ ਦੀ ਰਿਸਪੌਂਸਿਬਿਲਟੀ ਉਠਾਉਣੀ ਪੈਂਦੀ ਆ, ਕੁਝ ਭੁਵਨੇਸ਼ ਨਹੀਂ ਉਠਾਉਂਦਾ, ਠੀਕ ਹੈ। ਸੋ ਲਲਿਤ ਪਹਿਲਾਂ ਤਾਂ ਭਾਈ ਬਹੁਤ ਜ਼ਿਆਦਾ ਚੁੱਪ ਚੁੱਪ ਰਹਿਣ ਲੱਗ ਜਾਂਦਾ, ਡਰੇ ਸਹਿਮੇ ਰਹਿਣ ਲੱਗ ਜਾਂਦਾ, ਆਪਦੇ ਕੋਈ ਭੋਪਾਲ ਸਿੰਘ ਜੀ ਨੂੰ ਬਹੁਤ ਪਿਆਰ ਕਰਦਾ ਸੀ ਮੇਰੇ ਹਿਸਾਬ ਨਾਲ। ਫਿਰ ਕੀ ਹੁੰਦਾ, ਇਹਨਾਂ ਦੇ ਘਰ ਦੀ ਉਸ ਟਾਈਮ ਆਰਥਿਕ ਹਾਲਤ ਬਹੁਤ ਖਰਾਬ ਹੁੰਦੀ ਹੈ, ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੁੰਦੀ ਆ। ਤੇ ਲਲਿਤ, ਇਹਨੂੰ ਸ਼ੁਰੂ ਤੋਂ ਡਾਇਰੀ ਲਿਖਣ ਦਾ ਸ਼ੌਂਕ ਹੁੰਦਾ ਸੀ, ਲਲਿਤ ਡਾਇਰੀ ਲਿਖਦਾ ਹੁੰਦਾ ਸੀ ਬਹੁਤ ਟਾਈਮ ਪਹਿਲਾਂ ਤੋਂ, ਤਾਂ ਆਪਦੀ ਡਾਇਰੀ ਲਿਖਦਾ ਰਹਿੰਦਾ। ਤੇ ਫਿਰ ਇਹਨੇ ਹੌਲੀ ਹੌਲੀ ਕਦਮ ਐਵੇਂ ਦੇ ਲਏ, ਇਹਨੇ ਘਰ ਦਾ ਪੂਰਾ ਆਰਥਿਕ ਸਥਿਤੀ, ਫਾਈਨੈਂਸ਼ੀਅਲ ਸਿਚੁਏਸ਼ਨ ਬਦਲਤੀ। ਤਾਂ ਪੂਰੇ ਟੱਬਰ ਨੇ ਜੋ ਦੇਖ ਰਹੇ ਸੀ ਵੀ ਹਾਂ ਫਾਈਨੈਂਸ਼ੀਅਲੀ ਅਸੀਂ ਸਫਰ ਕਰਦੇ ਪਏ ਹਾਂ, ਆਰਥਿਕ ਸਥਿਤੀ ਸਾਡੇ ਘਰ ਦੀ ਬਹੁਤ ਮਾੜੀ ਹੈ, ਉਹਨਾਂ ਨੇ ਦੇਖਿਆ ਸਾਲ ਦੇ ਵਿੱਚ ਹੀ ਇਹ ਬੰਦੇ ਨੇ ਸਾਰਾ ਕੁਝ ਬਦਲਤਾ, ਵਧੀਆ ਪਲਾਈਵੁੱਡ ਦਾ ਬਿਜ਼ਨਸ ਖੋਲ੍ਹ ਲਿਆ, ਗਰੋਸਰੀ ਸਟੋਰ ਵਧੀਆ ਚੱਲੀ ਜਾਂਦਾ, ਪੈਸਿਆਂ ਦੇ ਮਾਮਲੇ ਸਿਸਟਮ ਐਂ ਚਲਾ ਗਿਆ।
ਸਾਰੇ ਘਰਦਿਆਂ ਨੇ ਇਹਨੂੰ ਬਹੁਤ ਸਰਾਹਨਾ ਕੀਤੀ ਕਿ ਹਾਂ ਭਾਈ ਤੂੰ ਬਹੁਤ ਮਿਹਨਤੀ ਆ। ਤੇ ਆਹ ਬੰਦੇ ਨੇ ਕਿਹਾ ਕਿ ਮੈਂ ਕੁਛ ਨਹੀਂ ਕੀਤਾ, ਮੇਰੇ ਵਿੱਚ ਦਾਦਾ ਜੀ ਆਉਂਦੇ ਨੇ, ਤੇ ਜਵਾਕਾਂ ਨੂੰ ਕਿਹਾ ਵੀ ਦਾਦਾ ਜੀ ਆਉਂਦੇ ਨੇ, ਇਹਦੇ ਫਾਦਰ ਸਾਹਿਬ ਆਉਂਦੇ ਨੇ ਭੋਪਾਲ ਸਿੰਘ, ਜੋ ਮੈਨੂੰ ਗਾਈਡ ਕਰਦੇ ਨੇ। ਸੋ ਗਾਂਹ ਇਹਨਾਂ ਨੇ ਨੋਟਸ ਵੀ ਦਿਖਾਏ ਆ ਕਿ ਕਿਵੇਂ ਉਹਦੇ ਡਾਇਰੀ ਉੱਤੇ ਨੋਟਸ ਹੁੰਦੇ ਸੀ ਕਿ ਹਾਂ ਜੋ ਇਹਦਾ ਦਾਦਾ ਇਹਨੂੰ ਲਿਖਾ ਰਿਹਾ। ਉਹ ਲਲਿਤ ਨੂੰ ਆਹ ਚੀਜ਼ ਸੀ ਕਿ ਮੇਰੇ ਵਿੱਚ ਦਾਦਾ ਜੀ ਆਉਂਦੇ ਨੇ। ਹੁਣ ਟੱਬਰ ਨੇ ਇੱਕ ਸਾਲ ਦੇ ਵਿੱਚ ਦੇਖਿਆ ਵੀ ਲਲਿਤ ਨੇ ਜੋ ਜੋ ਮੂਵ ਲਏ ਲਾਈਫ ਦੇ ਵਿੱਚ, ਉਹ ਸਾਰੇ ਨਾਲ ਫਾਈਨੈਂਸ਼ੀਅਲ ਟੱਬਰ ਦੀ ਸਥਿਤੀ ਐਂ ਤਾਂ ਚਲੀ ਗਈ। ਟੱਬਰ ਨੇ ਬਹੁਤ ਤਰੱਕੀ ਕੀਤੀ, ਤਾਂ ਆਬਵੀਅਸਲੀ ਟੱਬਰ ਨੇ ਭਰੋਸਾ ਕਰਨਾ ਸੀ ਵੀ ਹਾਂ ਲਲਿਤ ਸਹੀ ਕਹਿ ਰਿਹਾ, ਪਲੱਸ ਹੁਣ ਘਰ ਦਾ ਰਿਸਪੌਂਸੀਬਲ ਬੰਦਾ ਆਹੀ ਆ ਭੋਪਾਲ ਸਿੰਘ ਜੀ ਤੋਂ ਬਾਅਦ। ਉਦੋਂ ਬਾਅਦ 'ਚ ਦੋ ਹਜ਼ਾਰ ਅੱਠ ਨੌ ਇਹਨਾਂ ਦਾ ਸਿਚੁਏਸ਼ਨ ਸਿਸਟਮ ਵਧੀਆ ਚੱਲਦਾ ਰਿਹਾ। ਵਧੀਆ ਲਲਿਤ ਨੇ ਕਹਿਣਾ ਕਿ ਹਾਂਜੀ ਇਹਨੇ ਡਾਇਰੀ ਲਿਖਣੀ, ਇਹਨੇ ਜਵਾਕਾਂ ਡਾਇਰੀ ਲਿਖਣੀ। ਇਹਨਾਂ ਦੇ ਘਰੋਂ ਟੋਟਲ ਗਿਆਰਾਂ ਡਾਇਰੀਆਂ ਮਿਲੀਆਂ ਸੀ। ਲਲਿਤ ਨੇ ਉਹ ਗਿਆਰਾਂ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਪੂਜਾ ਕੀਤੀਆਂ, ਤਾਂਤਰਿਕ ਵਿੱਦਿਆਵਾਂ ਕੀਤੀਆਂ, ਜਦੋਂ ਜਿਹਦੇ ਵਿੱਚ ਪੂਰਾ ਟੱਬਰ ਇਨਵੋਲਵ ਹੁੰਦਾ ਸੀ ਕਿ ਹਾਂਜੀ ਦਾਦਾ ਜੀ ਨੂੰ ਖੁਸ਼ ਕਰਨਾ, ਦਾਦੇ ਨੂੰ, ਇਹਨਾਂ ਦੇ ਭੋਪਾਲ ਸਿੰਘ ਜੀ ਨੂੰ ਖੁਸ਼ ਕਰਨਾ, ਜਵਾਕਾਂ ਨੂੰ ਕਹਿੰਦੇ ਸੀ ਦਾਦੇ ਨੂੰ ਖੁਸ਼ ਕਰਨਾ। ਉਹ ਚੀਜ਼ ਹੁੰਦੀ ਰਹੀ, ਟੱਬਰ ਦੀ ਤਰੱਕੀ ਹੁੰਦੀ ਰਹੀ ਅਤੇ ਚੀਜ਼ਾਂ ਐਵੇਂ ਐਵੇਂ ਦੀਆਂ ਹੋਈਆਂ ਇਹਨਾਂ ਦੇ ਟੱਬਰ ਦੇ ਵਿੱਚ ਜਿਹਦੇ ਕਰਕੇ ਲਲਿਤ ਦੇ ਉੱਤੇ ਫੈਮਿਲੀ ਦਾ ਭਰੋਸਾ ਬਹੁਤ ਜ਼ਿਆਦਾ ਬਣ ਗਿਆ। ਫੋਰ ਐਗਜ਼ਾਮਪਲ, ਇਹਨਾਂ ਦੇ ਟੱਬਰ 'ਚ ਕੁੜੀ ਸੀ ਇੱਕ ਪ੍ਰਿਯੰਕਾ। ਸੋ ਭੋਪਾਲ ਸਿੰਘ ਨਾਰਾਇਣੀ ਦੇਵੀ, ਇਹਨਾਂ ਦੇ ਤਿੰਨ ਮੁੰਡੇ ਸੀ। ਸੋ ਦੋ ਮੁੰਡੇ ਨਾਲ ਆ ਗਏ ਸੀ ਅਤੇ ਗਾਂਹ ਉਹਨਾਂ ਦੀਆਂ ਉਹ ਘਰ ਵਾਲੀਆਂ ਪਲੱਸ ਉਹਨਾਂ ਦੇ ਬੱਚੇ। ਸੋ ਜਿਹੜੀ ਆਹ ਕੁੜੀ ਸੀ ਪ੍ਰਤਿਭਾ, ਆਹ ਇਹਦੀ ਮੂੰਹ ਬੋਲੀ ਬੇਟੀ ਬਣੀ ਹੋਈ ਸੀ ਅਤੇ ਇਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ। ਸੋ ਆਹ ਆਪਦੀ ਕੁੜੀ ਨੂੰ ਲੈ ਕੇ, ਪ੍ਰਿਯੰਕਾ ਨੂੰ ਲੈ ਕੇ ਇਹਨਾਂ ਦੇ ਨਾਲ ਹੀ ਰਹਿੰਦੀ ਹੁੰਦੀ ਸੀ, ਠੀਕ ਹੈ। ਸੋ ਆਹ ਸਾਰੇ ਗਿਆਰਾਂ ਜਣੇ ਕੁਇਟ ਕੀਤਾ ਦੀ ਲਾਈਫ। ਪ੍ਰਿਯੰਕਾ ਦਾ ਵਿਆਹ ਨਹੀਂ ਹੋ ਰਿਹਾ ਸੀ, ਕਿਸੇ ਘਰ ਰਿਸ਼ਤਾ ਨਹੀਂ ਹੋ ਰਿਹਾ ਸੀ। ਤਾਂ ਲਲਿਤ ਕਹਿੰਦਾ ਕਿ ਮੈਂ ਭੋਪਾਲ ਸਿੰਘ ਜੀ ਨਾਲ ਗੱਲ ਕਰਦਾ। ਉਹਨੇ ਗੱਲਬਾਤ ਕੀਤੀ। ਹੁਣ ਜੋ ਮੈਂ ਉਹ ਕਰਦਾ ਸੀ ਉਹ ਕਰਦਾ ਸੀ। ਭੋਪਾਲ ਸਿੰਘ ਜੀ ਸਰੀਰਕ ਤੌਰ 'ਤੇ ਇਸ ਦੁਨੀਆ 'ਤੇ ਨਹੀਂ ਸੀ। ਸੋ ਲਲਿਤ ਜੋ ਵੀ ਉਹਦੀ ਇਮੈਜਿਨਰੀ ਸੀ ਜਾਂ ਜੋ ਵੀ ਸੀਨ ਸੀ, ਪਰਮਾਤਮਾ ਜਾਣਦਾ। ਉਹਨੇ ਗੱਲਬਾਤ ਕੀਤੀ, ਕਹਿੰਦਾ ਮੈਨੂੰ ਭੋਪਾਲ ਸਿੰਘ ਜੀ ਨੇ ਕਿਹਾ ਇਸ ਕੁੜੀ ਦੇ ਵਿਆਹ ਲਈ ਆਪਾਂ ਨੂੰ ਇੱਕ ਕੇਲੇ ਦੇ ਪੇੜ ਦੀ ਪੂਜਾ ਕਰਨੀ ਪੈਣੀ ਆ। ਪੂਜਾ ਕਰਦੇ ਆ ਤੇ ਉਦੋਂ ਬਾਅਦ 'ਚ ਆਹ ਕੁੜੀ ਲਈ ਬਹੁਤ ਚੰਗੇ ਘਰੇ ਰਿਸ਼ਤਾ ਪੱਕਾ ਹੋ ਜਾਂਦਾ। ਈਵਨ ਆਹ ਪੂਰਾ ਕਾਰਜਕ੍ਰਮ ਕਰਨ ਤੋਂ ਪਹਿਲਾਂ, ਅਕਾਲ ਚਲਾਣਾ ਕਰਨ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦੀ ਮੰਗਣੀ ਉੱਤੇ ਪੰਜ ਲੱਖ ਰੁਪਈਆ ਵੀ ਖਰਚਦੇ ਆ। ਲਾਈਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜ ਲੱਖ ਰੁਪਏ ਬਹੁਤ ਵੱਡੀ ਗੱਲ ਸੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ, ਅਤੇ ਅੱਜ ਵੀ ਹੋਊਗੀ। ਸੋ ਹੋ ਜਾਂਦਾ, ਟੱਬਰ ਦਾ ਹੋਰ ਭਰੋਸਾ ਵੱਧ ਜਾਂਦਾ। ਫਿਰ ਇੱਕ ਦਿਨ ਲਲਿਤ ਕਹਿੰਦਾ ਵੀ ਭ- ਭੋਪਾਲ ਸਿੰਘ ਜੀ ਆਪਣੇ ਤੋਂ ਬਹੁਤ ਜ਼ਿਆਦਾ ਗੁੱਸੇ ਨੇ ਕਿਸੇ ਗੱਲ ਕਰਕੇ, ਜੋ ਘਰੇ ਇਹਨਾਂ ਦੇ ਗੱਲਾਂ ਚੱਲਦੀਆਂ ਪਈਆਂ ਪਿਛਲੇ ਥੋੜ੍ਹੇ ਟਾਈਮ ਤੋਂ। Because ਇਹਦੀ ਦੱਸਿਆ ਜਾ ਰਿਹਾ ਵੀ ਜਿਹੜੀ ਭੁਵਨੇਸ਼ ਦੀ ਕੁੜੀ ਸੀ, ਇਹਨਾਂ ਦੋਨਾਂ 'ਚੋਂ ਇੱਕ, ਇਹਨਾਂ ਦਾ ਕੋਈ ਚੱਕਰ ਚੱਲਦਾ ਸੀ, ਪਰ ਉਹਨਾਂ ਨੇ ਆਪਣੀ ਡਾਇਰੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਹਾਂ ਜੀ ਮੈਂ ਲਲਿਤ ਤੋਂ ਮਾਫੀ ਮੰਗਦੀ ਹਾਂ, ਫਲਾਨਾ ਢਿਮਕਾਨਾ। ਤਾਂ ਉਹ ਚੀਜ਼ਾਂ ਨੂੰ ਲੈ ਕੇ ਲਲਿਤ ਨੇ ਲਿਖਿਆ ਹੋਇਆ ਸੀ ਕਿ ਆਪਾਂ ਇੱਕ ਪੂਜਾ ਕਰਨੀ ਹੈ ਦਾਦਾ ਜੀ ਨੂੰ ਖੁਸ਼ ਕਰਨ ਲਈ, ਅਤੇ ਉਹ ਪੂਜਾ ਤੋਂ ਬਾਅਦ ਆਪਾਂ ਇੱਕ ਐਵੇਂ ਦਾ ਕੰਮ ਕਰਨਾ ਜਿਹਦੇ ਵਿੱਚ ਸੋ ਸੁਣ ਕੇ ਹੈਰਾਨ ਹੋ ਜਾਓਗੇ, ਜਿਹਦੇ ਵਿੱਚ ਆਪਾਂ ਆਪਣੇ ਹੱਥ ਪੈਰ ਬੰਨ੍ਹ ਕੇ, ਮੂੰਹ ਦੇ ਵਿੱਚ ਉਹ ਮੂੰਹ ਬੰਦ ਕਰਕੇ, ਅੱਖਾਂ ਬੰਨ੍ਹ ਕੇ ਆਪਾਂ ਫਾਹੇ ਲਾਉਣੇ ਆ ਸਾਰੇ ਜਣਿਆਂ ਨੇ। ਸੋ ਨਾਰਾਇਣੀ ਦੇਵੀ ਦੇਵੀ ਨੇ ਇਹਨਾਂ ਨੇ ਜ਼ਹਿਰ ਦਿੱਤਾ ਸੀ ਪਹਿਲੇ। ਸੋ ਫਾਹੇ ਲੈਣੇ ਆਪਾਂ ਅਤੇ ਉਦੋਂ ਬਾਅਦ ਮੈਂ ਵਿਚਾਲੇ ਜਗ੍ਹਾ ਛੱਡਾਂਗੇ ਅਤੇ ਭੋਪਾਲ ਸਿੰਘ ਜੀ ਵਾਪਸ ਆਉਣਗੇ ਨੀਚੇ, ਅਤੇ ਉਹ ਜਦੋਂ ਹੀ ਆਪਾਂ ਆਪਦੇ ਆਪ ਨੂੰ ਬਈ ਫਾਹੇ ਛਾਲ ਮਾਰਾਂਗੇ ਉਹਦੇ ਤੋਂ, ਅਤੇ ਉਦੋਂ ਭੋਪਾਲ ਸਿੰਘ ਜੀ ਆ ਕੇ ਆਪਾਂ ਨੂੰ ਬਚਾਉਣਗੇ, ਪਲੱਸ ਆਪਾਂ ਨੂੰ ਗਾਂਹ ਲਈ ਗਾਈਡ ਕਰਨਗੇ ਤਾਂ ਆਪਾਂ ਨੂੰ ਮੋਕਸ਼ ਪ੍ਰਾਪਤ ਹੋਊਗਾ। ਸੋ ਇਹਨਾਂ ਨੇ ਆਹ ਸਾਰੀ ਚੀਜ਼ ਸਕੈਜੂਲ ਕਦੋਂ ਕੀਤੀ ਸੀ, ਤੁਹਾਨੂੰ ਦੱਸਦਾ। ਸੋ ਇਹਨਾਂ ਨੇ ਤੀਹ ਜੂਨ ਨੂੰ ਪਹਿਲਾ ਦਿਨ ਰੱਖਿਆ ਸੀ ਜਦੋਂ ਇਹਨਾਂ ਨੇ ਆਹ ਪੂਜਾ ਕਰਨੀ ਸੀ, ਪਰ ਉਸ ਦਿਨ ਇਹਨਾਂ ਦੇ ਘਰੇ ਇੱਕ ਰਿਸ਼ਤੇਦਾਰ ਆ ਜਾਂਦਾ, ਜਿਸ ਕਰਕੇ ਇਹਨਾਂ ਨੂੰ ਪੂਜਾ ਰੋਕਣੀ ਪੈਂਦੀ ਹੈ। ਫਿਰ ਆ ਕਹਿੰਦੇ ਆ ਕਿ ਹਾਂਜੀ, ਅਸੀਂ ਇੱਕ ਜੁਲਾਈ ਨੂੰ ਆਹ ਚੀਜ਼ ਕਰਾਂਗੇ। ਹੁਣ ਆ ਭੁਵਨੇਸ਼ ਆਹ ਨੋਟਸ ਆ ਜਿਹੜੇ ਉਹ ਲਿਖਦਾ ਹੁੰਦਾ ਸੀਗਾ, ਇਹਦੇ ਵਿੱਚ ਈਵਨ ਲਿਖਿਆ ਹੋਇਆ ਸੀ, ਜਿਹੜਾ ਆਖਰੀ ਇਹਨੇ ਨੋਟ ਸੀ ਕਿ ਮੈਂ ਕੱਲ੍ਹ ਜਾਂ ਪਰਸੋਂ ਆਊਂਗਾ, ਨਹੀਂ ਵੀ ਪ੍ਰੋਪਰ ਉਹਨੂੰ ਲਿਖਿਆ ਹੁੰਦਾ ਸੀ ਕਿ ਲਲਿਤ, ਕਿ ਦਾਦਾ ਲਲਿਤ ਨੂੰ ਸਾਰੀ ਇੰਸਟਰਕਸ਼ਨ ਦੇ ਰਿਹਾ ਭੋਪਾਲ ਸਿੰਘ ਸੀ ਜਿਹੜਾ। ਆ ਪ੍ਰਿਯੰਕਾ ਕੁੜੀ ਸੀ, ਆ ਪੂਰੀ ਇਹਨਾਂ ਦੀ ਫੈਮਿਲੀ ਸੀ। ਸੋ ਤੀਹ ਜੂਨ ਤੋਂ ਉਨੱਤੀ ਜੂਨ ਨੂੰ ਆ ਪੂਰੀ ਫੈਮਿਲੀ ਦਿਖਦੀ ਹੈ, ਸਟੂਲ ਵਗੈਰਾ ਸਾਰਾ ਕੁਝ ਆਪ ਚੱਕ ਕੇ ਘਰੇ ਲੈ ਕੇ ਜਾਂਦੇ ਹੋਏ। ਇਹਨਾਂ ਦੇ ਜਵਾਕ ਈਵਨ ਇੱਕ ਦਿਨ ਪਹਿਲਾਂ ਦੇਖਦੇ ਆ, ਜਿਹੜੇ ਰੱਸੀਆਂ ਦੇ ਨਾਲ ਇਹਨਾਂ ਨੇ ਕੀਤਾ ਉਹਦੇ ਨਾਲ ਖੇਡਦੇ ਹੋਏ, ਠੀਕ ਹੈ। ਇਹਨਾਂ ਦੇ ਘਰ ਦੀ ਲੇਡੀਜ਼ ਆ, ਕੋਈ ਵੀ ਡਰ ਨਹੀਂ ਦਿਖ ਰਿਹਾ ਸੀ। ਜਵਾਕ ਇੱਕ ਦਿਨ ਪਹਿਲਾਂ ਭਾਈ ਸਾਰੇ ਮੁਹੱਲੇ ਦੇ ਜਵਾਕਾਂ ਨਾਲ ਖੇਡ ਰਹੇ ਸੀ, ਜਿਵੇਂ ਇਹਨਾਂ ਨੂੰ ਪਤਾ ਸੀ ਕਿ ਜੋ ਲਲਿਤ ਕਹਿ ਰਿਹਾ ਕਿ ਹਾਂ ਆਹ ਚੀਜ਼ ਕਰਾਂਗੇ ਤਾਂ ਆਪਾਂ ਵਾਪਸ ਆ ਜਾਵਾਂਗੇ, ਆਪਾਂ ਨੂੰ ਕੁਛ ਨਹੀਂ ਹੋਊਗਾ, ਤਾਂ ਬਿਨਾਂ ਡਰ ਤੋਂ ਚੱਲੀ ਜਾਂਦੇ ਸੀ। ਅਤੇ ਗਿਆਰਾਂ ਸਾਲਾਂ ਤੋਂ ਲਲਿਤ ਦੀ ਕਹੀ ਹਰ ਗੱਲ ਸੱਚ ਹੋ ਰਹੀ ਸੀ, ਜਿਸ ਕਰਕੇ ਟੱਬਰ ਦਾ ਪੂਰਾ ਭਰੋਸਾ ਬਣਿਆ ਹੋਇਆ ਸੀ, ਠੀਕ ਹੈ। ਫਿਰ ਆਹ ਚੀਜ਼ ਹੁੰਦੀ ਹੈ ਇੱਕ ਜੁਲਾਈ ਨੂੰ, ਆਹ ਟੱਬਰ ਪੂਰਾ ਲਲਿਤ ਤੇ ਲਲਿਤ ਦੀ ਘਰ ਵਾਲੀ, ਘਰ ਦੇ ਜਿੰਨੇ ਮੈਂਬਰ ਹੈਗੇ ਪੰਜ ਸਟੂਲ ਲਾਉਂਦੇ ਆ, ਹਰ ਸਟੂਲ ਦੇ ਉੱਤੇ ਦੋ ਦੋ ਮੈਂਬਰ, ਟੋਟਲ ਗਿਆਰਾਂ ਮੈਂਬਰ ਸੀ। ਨਾਰਾਇਣੀ ਦੇਵੀ ਸਭ ਤੋਂ ਬਜ਼ੁਰਗ ਸੀ, ਉਹ ਲੇਡੀ ਨੂੰ ਆਹ ਇਕਹੱਤਰ ਸਾਲਾਂ ਦੀ ਸੀ, ਉਹਨੂੰ ਪਹਿਲਾਂ ਹੀ ਭਾਈ ਲਲਿਤ ਜ਼ਹਿਰ ਦੇ ਕੇ ਉਹਨੂੰ ਬੰਨ੍ਹ ਦਿੰਦਾ, ਉਹਦੇ ਬੈੱਡ ਦੇ ਨਾਲ ਹੀ ਲਟਾ ਦਿੰਦਾ। ਆਹ ਸਟੂਲ ਲਾ ਕੇ ਪੰਜ ਫਾਹੇ ਬੰਨ੍ਹ, ਗਿਆਰਾਂ ਫਾਹੇ ਬੰਨ੍ਹਦੇ ਆ, ਠੀਕ ਹੈ, ਇੱਕ ਉਹਦਾ ਨਾਰਾਇਣੀ ਦੇਵੀ ਦਾ ਅਤੇ ਦਸ ਫਾਹੇ ਇਹਨਾਂ ਦੇ। ਹਰ ਸਟੂਲ ਦੇ ਉੱਤੇ ਦੋ ਦੋ ਫੈਮਿਲੀ ਮੈਂਬਰ ਇਹਨਾਂ ਦੇ ਲਲਿਤ ਅਤੇ ਲਲਿਤ ਦੀ ਘਰ ਵਾਲੀ ਨੇ ਹੱਥ ਬੰਨੇ। ਸੋ ਆਹ ਪੂਰੀ ਫੈਮਿਲੀ ਆ। ਸੋ ਜਿਹਦੇ ਉੱਤੇ ਲਲਿਤ ਤੇ ਲਲਿਤ ਦੇ ਘਰ ਵਾਲੀ ਨੇ ਸਾਰਿਆਂ ਦੇ ਹੱਥ ਬੰਨੇ, ਮੂੰਹ ਬੰਨੇ ਪਿੱਛੇ ਕਰਕੇ, ਲਾਈਕ ਹੱਥ ਪ੍ਰੋਪਰ ਬੰਨੇ ਹੋਏ ਸੀ, ਮੂੰਹ ਬੰਨਿਆ ਹੋਇਆ ਸੀ, ਅੱਖਾਂ ਲਪੇਟੀਆਂ ਹੋਈਆਂ ਸੀ, ਕੰਨਾਂ ਦੇ ਵਿੱਚ ਰੂੰ ਪਾਈ ਹੋਈ ਸੀ, ਕਿਸੇ ਨੂੰ ਕਿਸੇ ਦੀ ਚੀਕ ਕੁਛ ਵੀ ਨਾ ਸੁਣਾਈ ਦੇਵੇ, ਕੋਈ ਵੀ ਰੌਲਾ ਰੱਪਾ ਨਾ ਪਵੇ। ਅਤੇ ਜਦੋਂ ਲਲਿਤ ਨੇ ਇਸ਼ਾਰਾ ਕਰਨਾ ਸੀ ਉਦੋਂ ਹੀ ਸਾਰਿਆਂ ਨੇ ਛਾਲ ਮਾਰਨੀ ਸੀ, ਠੀਕ ਹੈ। ਸੋ ਇਹਨਾਂ ਨੇ ਪਹਿਲਾਂ ਕੀ ਕੀਤਾ, ਆਹ ਸਾਰਾ ਕੁਛ ਕਰਨ ਤੋਂ ਪਹਿਲਾਂ ਪਹਿਲਾਂ ਸੈਟਅਪ ਕੀਤਾ ਇੱਕ ਕੋਈ ਤਾਂਤਰਿਕ ਵਿੱਦਿਆ, ਕਾਲਾ ਜਾਦੂ, ਕੋਈ ਪੂਜਾ ਕੀਤੀ ਅਤੇ ਉੱਥੇ ਇਹਨਾਂ ਨੇ ਇੱਕ ਤੇਲ ਦਾ ਚੜ੍ਹਾਵਾ ਚੜ੍ਹਾਇਆ, ਪਲੱਸ ਪਾਣੀ ਦਾ ਚੜ੍ਹਾਵਾ ਚੜ੍ਹਾਇਆ। ਜਿਵੇਂ ਆਪਾਂ ਨੂੰ ਆਪਣੇ ਘਰ ਦੇ ਕਹਿੰਦੇ ਆ ਕਿ ਰਾਤੀ ਆਪਾਂ ਨੂੰ ਸਮੁੰਦਰ ਦੇ ਕੋਲੇ, ਨਦੀ ਦੇ ਕੋਲੇ, ਪਾਣੀ ਦੇ ਕੋਲੇ ਨਹੀਂ ਜਾਣਾ ਚਾਹੀਦਾ, ਕੋਜ਼ ਉਹ ਚੀਜ਼ ਦੂਸਰੀ ਦੁਨੀਆ ਦੇ ਨਾਲ ਜੁੜੀਆਂ ਹੁੰਦੀਆਂ, ਆਪਾਂ ਨੂੰ ਭੂਤ, ਆਤਮਾ, ਪ੍ਰੇਤ ਆਹ ਚੀਜ਼ਾਂ ਚਿੰਬੜ ਸਕਦੀਆਂ। ਸੋ ਇਹਨਾਂ ਨੇ ਪਾਣੀ ਦਾ ਚੜ੍ਹਾਵਾ ਵੀ ਚੜ੍ਹਾਇਆ ਸੀ। ਇਹਨਾਂ ਨੂੰ ਸੀ, ਲਲਿਤ ਨੇ ਕੀ ਕਿਹਾ ਸੀ ਕਿ ਮੇਰੀ ਦਾਦੇ ਨਾਲ, ਮੇਰੀ ਭੋਪਾਲ ਸਿੰਘ ਜੀ ਨਾਲ ਗੱਲਬਾਤ ਹੋਈ ਆ ਕਿ ਘਰ ਦੇ ਜਿਹੜੇ ਜਿਹੜੇ ਬੰਦੇ ਆ ਉਹ ਆਹ ਚੀਜ਼ ਕਰਕੇ ਉੱਪਰ ਜਾਣਗੇ ਅਤੇ ਭੋਪਾਲ ਸਿੰਘ ਜੀ ਨੂੰ ਥੱਲੇ ਲੈ ਕੇ ਆਉਣ ਦੇ ਵਿੱਚ ਹੈਲਪ ਕਰਨਗੇ। ਅਤੇ ਜਿਸ ਕਰਕੇ ਇਹਨਾਂ ਨੇ ਘਰ ਦੇ ਬਾਹਰ ਦਿਖਾਉਣਾ, ਜਿਸ ਕਰਕੇ ਇਹਨਾਂ ਨੇ ਘਰ ਦੇ ਬਾਹਰ ਗਿਆਰਾਂ ਪੈਪਾਂ ਲਾਈਆਂ ਹੋਈਆਂ ਸੀ। ਸੋ ਜਿਹੜੀਆਂ ਪੈਪਾਂ ਫੇਸਿੰਗ ਡਾਊਨ ਆ, ਉਹ ਪੈਪਾਂ ਹੈਗੀਆਂ ਲੇਡੀਜ਼ ਲਈ ਕਿ ਹਾਂਜੀ ਲੇਡੀਜ਼ ਨੀਚੇ ਹੀ ਰਹਿਣਗੀਆਂ, ਕੁਝ ਲੇਡੀਜ਼ ਉਹ ਚੀਜ਼ 'ਚ ਬਾਧਾ ਪਾ ਸਕਦੀਆਂ ਕਿ ਭੋਪਾਲ ਸਿੰਘ ਜੀ ਨੂੰ ਨੀਚੇ ਲੈ ਕੇ ਆਉਣ ਦੇ ਵਿੱਚ। ਜਿੰਨੇ ਵੀ ਮਰਦ ਆ ਸਿਰਫ ਉਹਨਾਂ ਲਈ ਪੈਪਾਂ ਉੱਪਰ ਨੂੰ ਸੀ ਅਤੇ ਜਿੰਨੇ ਮੇਲ ਮੈਂਬਰ ਸੀ ਉਨੀਆਂ ਹੀ ਪੈਪਾਂ ਤਾਂ ਨੂੰ ਸੀ ਕਿ ਉਹ ਉੱਪਰ ਜਾਣਗੇ ਅਤੇ ਉਹ ਭੋਪਾਲ ਸਿੰਘ ਜੀ ਨੂੰ ਨੀਚੇ ਲੈ ਕੇ ਆਉਣਗੇ। ਸੋ ਆਹ ਚੀਜ਼ ਹੁੰਦੀ ਹੈ, ਆ ਪੂਰਾ ਟੱਬਰ ਲਲਿਤ ਦੇ ਇਸ਼ਾਰੇ ਦੇ ਨਾਲ ਉਹ ਕੰਮ ਕਰ ਦਿੰਦਾ, ਪਰ ਅਨਫੋਰਚੂਨੇਟਲੀ ਭੋਪਾਲ ਸਿੰਘ ਜੀ ਨਹੀਂ ਆਉਂਦੇ, ਕੋਈ ਮੋਕਸ਼ ਨਹੀਂ ਮਿਲਦਾ ਅਤੇ ਪੂਰੀ ਫੈਮਿਲੀ ਖਤਮ ਹੋ ਜਾਂਦੀ, ਪੂਰੀ ਫੈਮਿਲੀ ਭੰਗ ਦੇ ਪਾਣੀ ਖਤਮ ਹੋ ਜਾਂਦੀ ਆ। ਵੀ ਪਰਮਾਤਮਾ ਜਾਣਦਾ ਵੀ ਕੀ ਸੀਨ ਸੀ, because Lalit ਬੰਦੇ ਦੇ ਗਿਆਰਾਂ ਸਾਲਾਂ ਤੋਂ ਹਰ ਕਈ ਚੀਜ਼ ਸੱਚ ਹੋ ਰਹੀ ਸੀ। ਇਹਨਾਂ ਨੇ ਆਪਦੇ ਘਰੇ ਗਿਆਰਾਂ ਚੀਜ਼ਾਂ, ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਇੰਨੀਆਂ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਸੀ। ਗਿਆਰਾਂ ਫੈਮਿਲੀ ਮੈਂਬਰ, ਦੋ ਹਜ਼ਾਰ ਸੱਤ ਦੇ ਵਿੱਚ ਭੋਪਾਲ ਜੀ ਦੀ ਡੈਥ ਹੋਈ ਅਤੇ ਗਿਆਰਾਂ ਸਾਲ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਘਰੋਂ ਇਹਨਾਂ ਦੇ ਗਿਆਰਾਂ ਡਾਇਰੀਆਂ ਮਿਲਦੀਆਂ ਘਰੇ, ਘਰ ਦੇ ਬਾਹਰ ਮੇਨ ਦਰਵਾਜ਼ੇ ਦੇ ਗ੍ਰਿਲ ਦੇ ਉੱਤੇ ਗਿਆਰਾਂ, ਛੱਤ ਵਾਲੇ ਗ੍ਰਿਲਾਂ ਦੇ ਉੱਤੇ ਗਿਆਰਾਂ ਗਿਆਰਾਂ ਡੰਡੇ, ਵੀ ਬਹੁਤ ਗਿਆਰਾਂ ਚੀਜ਼ਾਂ ਦਾ ਇਹਨਾਂ ਦਾ ਘਰੇ ਕੋਇਨਸੀਡੈਂਸ ਚੱਲਦਾ ਪਿਆ ਸੀ ਕਿ ਹਾਂਜੀ ਗਿਆਰਾਂ ਸਾਲ ਬਾਅਦ ਹੀ ਆਹ ਚੀਜ਼ ਕਰਨੀ ਆ, ਹੋਣੀ ਆ, ਕੁਛ ਭੋਪਾਲ ਸਿੰਘ ਨੇ ਕਿਹਾ ਸੀ। ਫਿਰ ਪਤਾ ਕਿਵੇਂ ਲੱਗਦਾ ਚੀਜ਼ ਬਾਰੇ? ਜਦੋਂ ਅਗਲੇ ਦਿਨ ਦੋ ਜੁਲਾਈ ਨੂੰ ਮੇਰੇ ਹਿਸਾਬ ਨਾਲ, ਹਾਂ, ਆਹ ਇਹਨਾਂ ਨੇ ਤੀਹ ਤੀਹ ਜੂਨ ਨੂੰ ਕਰਨਾ ਸੀ ਪਹਿਲਾਂ, ਸੋ ਉਨੱਤੀ ਦੀ ਰਾਤ ਨੂੰ, ਫਿਰ ਇਹਨਾਂ ਨੇ ਤੀਹ ਦੀ ਰਾਤ ਨੂੰ ਕੀਤਾ, ਇੱਕ ਦੀ ਅਰਲੀ ਮਾਰਨਿੰਗ। ਤਾਂ ਆਹ ਹੈ ਗੁਰਚਰਨ ਸਿੰਘ, ਇਹਨਾਂ ਦੇ ਗੁਆਂਢੀ, ਉਹ ਇਹਨਾਂ ਦੇ ਘਰੇ ਜਾਂਦੇ ਆ, ਲੇਕਿਨ ਇਹਨਾਂ ਦੀ ਗਰੋਸਰੀ ਸਟੋਰ ਦੀ ਦੁਕਾਨ ਬੰਦ ਹੁੰਦੀ ਆ, ਉਹਦਾ ਤੜਕੇ ਚਾਰ ਪੰਜ ਵਜੇ ਖੋਲ੍ਹ ਦਿੰਦੇ ਆ। ਆ ਬੰਦੇ ਨੂੰ ਆਂਡੇ ਦੀ ਲੋੜ ਸੀ, ਆ ਜਾਂਦਾ ਤੇ ਕਹਿੰਦਾ ਵੀ ਇਹਨਾਂ ਦੇ ਟੱਬਰ ਨੇ ਦੁਕਾਨ ਨਹੀਂ ਖੋਲ੍ਹੀ, ਜੋ ਕਿ ਅੱਜ ਤੱਕ ਨਹੀਂ ਹੋਇਆ ਸੀ। ਸੋ ਗੁਰਚਰਨ ਸਿੰਘ ਨੇ ਦਰਵਾਜ਼ਾ ਖੜਕਾਉਂਦਾ, ਦਰਵਾਜ਼ਾ ਖੁੱਲ੍ਹਾ ਆਇਆ ਸੀ, ਉਹ ਗੇਟ ਖੜਕਾਉਂਦਾ, ਆਵਾਜ਼ਾਂ ਮਾਰਦਾ ਰਹਿੰਦਾ, ਕੋਈ ਵੀ ਬੰਦਾ ਦਰਵਾਜ਼ਾ ਨਹੀਂ ਖੋਲ੍ਹਦਾ। ਤਾਂ ਗੁਰਚਰਨ ਸਿੰਘ ਅੰਦਰ ਜਾਂਦਾ ਵਾ, ਨਾ ਆਵਾਜ਼ ਲੈਂਦਾ ਰਹਿੰਦਾ, ਤਾਂ ਜਦੋਂ ਮੇਨ ਹਾਲ ਵਿੱਚ ਪਹੁੰਚਦਾ ਤਾਂ ਜਦੋਂ ਦੇਖਦਾ ਤਾਂ ਸਰੀਰ ਹੀ ਸਰੀਰ ਲਟਕੇ ਪਏ ਸੀ ਅੰਦਰ। ਵੀ ਇਹਨੂੰ ਹਾਊਸ ਆਫ ਹੋਰਰਸ ਕਿਹਾ ਜਾਂਦਾ, ਤੁਸੀਂ ਨੈਟਫਲਿਕਸ 'ਤੇ ਸੀਰੀਜ਼ ਦੇਖ ਸਕਦੇ ਹੋ। ਵੀ ਸੋਚ ਕੇ ਦੇਖੋ, ਇੱਧਰਲੇ ਪਾਸੇ ਗੇਟ ਸੀ ਜਿੱਥੋਂ ਫੋਟੋ ਖਿੱਚੀ ਗਈ ਆ, ਜਿੱਥੋਂ ਉਹਨੇ ਦੇਖਿਆ ਸੀ ਵੀ ਪੂਰਾ ਟੱਬਰ ਟੰਗਿਆ ਪਿਆ, ਜਵਾਕ ਮੂੰਹ ਸਿਰ ਲਪੇਟੇ ਹੋਏ, ਬੰਨੇ ਹੋਏ। ਤੇ ਗੁਰਚਰਨ ਸਿੰਘ ਨੇ ਆਹ ਚੀਜ਼ ਦੇਖੀ ਬਈ ਉਹ ਬੰਦਾ ਤਾਂ ਚੀਕਾਂ ਮਾਰਦਾ ਬਾਹਰ ਨਿਕਲਿਆ। ਉਦੋਂ ਬਾਅਦ ਉਹਨੇ ਪੁਲਿਸ ਨੂੰ ਕਾਲ ਕੀਤੀ। ਪੁਲਿਸ ਆਈ, ਪੁਲਿਸ ਹੈਰਾਨ, ਔਨ ਸਾਈਟ ਪੁਲਿਸ ਹੈਰਾਨ ਵੀ ਆਹ ਗੱਲ ਕੀ ਬਣ ਗਈ, ਵੀ ਆਹ ਚੀਜ਼ ਦਾ ਕੋਈ ਚੀਜ਼ ਸਮਝ ਨਹੀਂ ਲੱਗ ਰਹੀ। ਪੁਲਿਸ ਨੇ ਹੋਰ ਕੋਈ ਕਰੂ ਬੁਲਾਇਆ ਜਿਨ੍ਹਾਂ ਨੇ ਆ ਕੇ ਸਾਰੇ ਸਰੀਰ ਉਤਾਰੇ। ਪਤਾ ਚੱਲਿਆ ਵੀ ਡਾਕਟਰ ਨੇ ਕਨਫਰਮ ਕੀਤਾ ਵੀ ਇਹ ਨਹੀਂ ਬਚੇ, ਕੋਈ ਬਹੁਤ ਟਾਈਮ ਹੋ ਚੁੱਕਾ ਸੀ। ਹੁਣ ਵੇਖੋ, ਇਹਨਾਂ ਦੇ ਟੱਬਰ ਦੇ ਵਿੱਚ ਸਿਰਫ ਕੁਝ ਕੁ ਜਾਣੇ ਹੀ ਬਚ ਗਏ ਸੀ। ਇੱਕ ਤਾਂ ਜਿਹੜੀ ਆ ਲੇਡੀ ਬੈਠੀ ਆ, ਆਹ ਲੇਡੀ ਪਲੱਸ ਆਹ ਬੰਦਾ ਦਿਨੇਸ਼। ਦਿਨੇਸ਼ ਇਹਨਾਂ ਦਾ ਸਭ ਤੋਂ ਵੱਡਾ ਮੁੰਡਾ ਸੀ ਜਿਹੜਾ ਰਾਜਸਥਾਨ ਤੋਂ ਇਹਨਾਂ ਦੇ ਟੱਬਰ ਦੇ ਨਾਲ ਮੂਵ ਨਹੀਂ ਕੀਤਾ ਸੀ, ਸੋ ਉਹ ਬੰਦਾ ਬਚ ਗਿਆ ਸੀ। ਤੇ ਉਸ ਤੋਂ ਇਲਾਵਾ ਜਿਹੜੀ ਦੂਸਰੀ ਲੇਡੀ ਬਚੀ ਆ ਉਹ ਹੈਗੀ, ਕੀ ਨਾਮ ਉਹਦਾ, ਪਲਾਈਵੁੱਡ ਬਿਜ਼ਨਸ, ਸੁਜਾਤਾ ਨਾਗਪਾਲ। ਸੋ ਆਹ ਲੇਡੀ ਦਾ ਨਾਮ ਹੈਗਾ ਸੁਜਾਤਾ ਨਾਗਪਾਲ, ਜਿਹੜੀ ਪਾਣੀਪਤ ਤੋਂ ਸੀਗੀ। ਆਹ ਦੋ ਹੀ ਸਿਰਫ ਫੈਮਿਲੀ ਮੈਂਬਰ ਇਹਨਾਂ ਦੇ ਬਚੇ ਸੀ ਜੋ ਮਹੱਲੇ ਵਾਲਿਆਂ ਨੇ ਦੱਸਿਆ। ਤੇ ਉਹਦੇ ਬਾਅਦ ਇਹਨਾਂ ਨੂੰ ਕੰਟੈਕਟ ਕੀਤਾ ਗਿਆ, ਉਹ ਆਏ ਤੇ ਉਹ ਸਾਰੇ ਜਾਣੇ ਹੈਰਾਨ ਕਿ ਪੂਰੇ ਟੱਬਰ ਨੇ ਆਪਦੇ ਆਪ ਨੂੰ ਖਤਮ ਕਰ ਲਿਆ ਨੇ। ਇਹਨਾਂ ਦੇ ਘਰੇ ਗਿਆਰਾਂ ਗਿਆਰਾਂ ਨੰਬਰ ਦੇ ਬਹੁਤ ਜ਼ਿਆਦਾ ਕੋਇਨਸੀਡੈਂਸ ਸੀਗੇ। ਵਧੀਆ ਟੱਬਰ ਸੀ, ਵਧੀਆ ਸਾਰਾ ਕੁਝ ਸੀਗਾ। ਆਹ ਦਿਨੇਸ਼ ਇਹਨਾਂ ਦਾ ਮੁੰਡਾ ਜਦੋਂ ਉਹ ਵੀ ਆ ਵੀ ਆਇਆ ਵੀ ਹੈਰਾਨ ਸੀ। ਇਹਨਾਂ ਦੇ ਘਰੇ ਇੱਕ ਕੁੱਤਾ ਵੀ ਰੱਖਿਆ ਹੋਇਆ ਸੀ, ਜਿਹੜਾ ਕੁੱਤਾ ਛੱਤ ਦੇ ਉੱਤੇ ਇਹਨਾਂ ਨੇ ਬੰਨ੍ਹਤਾ ਸੀ ਕੁਛ ਵੀ ਕਰਨ ਤੋਂ ਪਹਿਲਾਂ। ਸੋ ਉਹ ਵਿਚਾਰਾ ਵੀ ਹੁਣ ਰੀਸੈਂਟਲੀ ਪੂਰਾ ਹੋ ਗਿਆ। ਤੇ ਐਂ ਕਰਕੇ ਲਾਈਕ ਉਦੋਂ ਐਡਾ ਤਕੜਾ ਕੇਸ ਬਣਿਆ ਸੀ। ਆਹ ਸਟੂਲ ਮਿਲੇ ਇਹਨਾਂ ਦੇ ਘਰੋਂ ਵੀ ਜਿਹੜੇ ਸਟੂਲ ਇਹਨਾਂ ਦੇ ਟੱਬਰ ਨੇ ਯੂਜ਼ ਕੀਤੇ, ਪਰ ਅੱਜ ਤੱਕ ਕਿਸੇ ਨੂੰ ਸਮਝ ਨਹੀਂ ਲੱਗੀ ਕਿ ਆਹ ਟੱਬਰ ਨੇ ਐਡਾ ਕਦਮ ਕਿਉਂ ਚੱਕਿਆ। ਡਾਕਟਰਾਂ ਦੀ ਸੁਣ ਲਈਏ ਤਾਂ ਡਾਕਟਰ ਕਹਿੰਦੇ ਆ ਵੀ ਇਹਨੂੰ ਜਿਹੜਾ ਲਲਿਤ ਸੀਗਾ ਇਹਨੂੰ ਸ਼ੇਅਰਡ ਸਾਈਕੋਸਿਸ ਦੀ ਵੀ ਪ੍ਰੋਬਲਮ ਸੀਗੀ, ਜਿਸ ਕਰਕੇ ਆ ਬੰਦੇ ਨੇ ਸਾਰਿਆਂ ਨੂੰ ਇਨਫਲੂਐਂਸ ਕੀਤਾ। ਇੱਕ ਉਹਨੂੰ ਕਹਿੰਦੇ ਭਰਮ ਦੇ ਵਿੱਚ ਰਹਿਣਾ, ਕਿ ਬੰਦਾ ਪਾਗਲਾਂ ਵਾਂਗੂ ਰਹਿੰਦਾ ਬਸ, ਕਿ ਆਪਦੇ ਆਪ ਨਾਲ ਗੱਲਾਂ ਕਰਦਾ ਤੇ ਉਹਨੂੰ ਸੱਚ ਮੰਨਦਾ। ਪਰ ਜੇ ਆਪਾਂ ਦੇਖੀਏ ਦੋ ਹਜ਼ਾਰ ਅੱਠ ਤੋਂ ਬਾਅਦ, ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਤੱਕ ਜੋ ਜੋ ਲਲਿਤ ਨੇ ਕਿਹਾ, ਜੋ ਜੋ ਬੰਦੇ ਨੇ ਗੱਲਾਂ ਕਹੀਆਂ, ਜੋ ਜੋ ਉਹਨੇ ਕਿਹਾ ਕਿ ਮੈਂ ਭੋਪਾਲ ਸਿੰਘ ਨਾਲ ਗੱਲਬਾਤ ਕਰ ਰਿਹਾ, ਉਹ ਕੱਲੀ ਕੱਲੀ ਚੀਜ਼ ਸੱਚ ਹੋ ਰਹੀ ਸੀ। ਇਹਨਾਂ ਦੇ ਟੱਬਰ ਨੇ ਤਰੱਕੀ ਦੇਖੀ। ਫਿਰ ਜੇ ਇੱਕ ਟੱਬਰ ਦੇ ਗਿਆਰਾਂ ਮੈਂਬਰ ਆ, ਇੱਥੇ ਮੇਰੇ ਮੇਰੀ ਆਪਦੀ ਭੈਣ ਨਾਲ ਨਹੀਂ ਬਣਦੀ। ਇਹਨਾਂ ਦੇ ਟੱਬਰ 'ਚ ਗਿਆਰਾਂ ਮੈਂਬਰ ਸੀ, ਜਿਹਦੇ ਵਿੱਚ ਬਜ਼ੁਰਗ ਆਂਟੀ ਸੀ, ਜਿਹਦੇ ਵਿੱਚ ਦੋ ਜਨਾਨੀਆਂ ਸੀ, ਜਨਾਨੀਆਂ ਦੀ ਨਹੀਂ ਬਣਦੀ, ਦੋ ਭਾਈ ਆ ਉਹਨਾਂ ਦੇ ਗਾਂਹ ਘਰ ਵਾਲੀਆਂ ਗਾ, ਉਹਨਾਂ ਦੇ ਬੱਚੇ ਆ, ਬੱਚਾ ਪਾਰਟੀ ਦੀ ਆਪਸ 'ਚ ਨਹੀਂ ਬਣਦੀ। ਫਿਰ ਇੱਕ ਬੇਗਾਨੀ ਲੇਡੀ ਜੋ ਮੂੰਹ ਬੋਲੀ ਭੈਣ ਬਣੀ ਹੋਈ ਆ, ਉਹਦੀ ਕੁੜੀ ਇਹਨਾਂ ਦੇ ਨਾਲ ਰਹਿ ਰਹੀ। ਵੀ ਇੰਨੇ ਜਾਣਿਆਂ ਲੋਕਾਂ ਦੇ ਵਿੱਚ ਇਕੱਲੇ ਲਲਿਤ ਨੇ ਸਾਰਿਆਂ ਨੂੰ ਇਨਫਲੂਐਂਸ ਕੀਤਾ ਹੋਇਆ ਸੀ।
ਹੁਣ ਆਹ ਚੀਜ਼ ਇਕੱਲਾ ਪਾਗਲ ਬੰਦਾ ਤਾਂ ਕਰ ਨਹੀਂ ਸਕਦਾ, ਕੋਈ ਨਾ ਕੋਈ ਗੱਲਬਾਤ ਤਾਂ ਹੋਣੀ ਹੈ। ਉਦੋਂ ਬਾਅਦ 'ਚ ਜਿਹੜਾ ਪ੍ਰਿਯੰਕਾ ਦੇ ਵਿਆਹ ਵਾਲਾ ਸੀਨ ਸੀ, ਉਸ ਤੋਂ ਇਲਾਵਾ ਕਿੰਨੇ ਕੋਇਨਸੀਡੈਂਸ ਹੋਏ ਵੀ ਜਿਹੜੀ ਚੀਜ਼ ਲਲਿਤ ਕਹਿੰਦਾ ਸੀ ਜਾਂ ਜਿਹੜਾ ਇਹਨਾਂ ਦਾ ਟੱਬਰ ਦਾ ਕੰਮ ਨਹੀਂ ਬਣਦਾ ਹੁੰਦਾ ਸੀ, ਲਲਿਤ ਕਹਿੰਦਾ ਕਿ ਮੈਂ ਭੋਪਾਲ ਸਿੰਘ ਜੀ ਨਾਲ ਗੱਲਬਾਤ ਕਰਦਾ, ਭੋਪਾਲ ਸਿੰਘ ਜੀ ਉਹਨੂੰ ਫਿਰ ਸੋਲਿਊਸ਼ਨ ਦਿੰਦੇ ਸੀ, ਉਹ ਲਿਖਦਾ ਸੀ ਅਤੇ ਉਹ ਦੱਸਦਾ ਹੁੰਦਾ ਸੀ। ਈਵਨ ਜਿਹੜੀਆਂ ਡਾਇਰੀਆਂ ਮਿਲੀਆਂ ਐਟ the and, ਉਹ ਸਾਰੀਆਂ ਡਾਇਰੀਆਂ ਲਿਖੀਆਂ ਹੋਈਆਂ ਸੀ, ਜਿਹਦੇ 'ਤੇ ਲਿਖਿਆ ਹੋਇਆ ਸੀ ਲਲਿਤ, ਰਾਈਟਿੰਗ ਲਲਿਤ ਦੀ ਨਹੀਂ ਸੀ, ਉਹ ਜਵਾਕਾਂ ਤੋਂ ਲਿਖਾਉਂਦਾ ਸੀ, ਪ੍ਰਿਯੰਕਾ ਤੋਂ ਲਿਖਾਉਂਦਾ ਸੀ, ਇਹਨਾਂ ਜਵਾਕਾਂ ਤੋਂ ਲਿਖਾਉਂਦਾ ਸੀ, ਇਹ ਤੋਂ ਲਿਖਾਉਂਦਾ ਸੀ। ਗਿਆਰਾਂ ਡਾਇਰੀਆਂ ਸੀ ਜਿਹਦੇ ਵਿੱਚ ਕਹਾਣੀਆਂ ਸਾਰੀਆਂ ਲਿਖੀਆਂ ਹੋਈਆਂ ਸੀ ਕਿ ਹਾਂ ਕੀ ਦਾਦੇ ਨਾਲ ਗੱਲਬਾਤ ਹੋ ਰਹੀ ਆ, ਕੀ ਕੀ ਮੂਵ ਲੈਣਾ ਫੈਮਿਲੀ ਨੇ, ਕਿਹੜੇ ਕਿਹੜੇ ਸਟੈਪ ਲੈਣੇ ਬਿਜ਼ਨਸ ਦੇ ਵਿੱਚ, ਉਹ ਪਰਸਨਲ ਲਾਈਫ ਦੇ ਵਿੱਚ, ਕਿਵੇਂ ਟੱਬਰ ਦੀ ਗਰੋਥ ਹੋਊਗੀ, ਅਤੇ ਉਹ ਚੀਜ਼ਾਂ ਗਰੋ ਕਰ ਰਹੀਆਂ ਸੀ। ਟੱਬਰ ਸਾਰਾ ਕੁਛ ਕਰਨ ਤੋਂ ਇੱਕ ਦਿਨ ਪਹਿਲਾਂ ਵਧੀਆ ਖੁਸ਼ ਸੀ, ਬਾਹਰ ਜਾ ਕੇ ਆਇਆ, ਸਾਰਾ ਕੁਛ ਵਧੀਆ ਕਰਕੇ ਆਇਆ। ਇਹਨਾਂ ਦੇ ਘਰ ਦੇ ਲੇਡੀਜ਼ ਨੇ ਜਾ ਕੇ ਪੰਜ ਸਟੂਲ ਲੈ ਕੇ ਆਂਦੇ। ਇਹਨਾਂ ਦੇ ਜਵਾਕ ਇੱਕ ਦਿਨ ਪਹਿਲਾਂ ਭਈ ਮੁਹੱਲੇ 'ਚ ਖੇਡ ਰਹੇ, ਅਤੇ ਜਿਸ ਇਹਨਾਂ ਨੇ ਰਾਤੀ ਬਾਰਾਂ ਤੋਂ ਇੱਕ ਵਜੇ ਕੀਤੀ ਆ ਚੀਜ਼, ਜੂਨ ਤੀਹ ਨੂੰ ਰਾਤੀ, ਅਤੇ ਸਾਰਾ ਕੁਛ ਵਧੀਆ ਚੱਲੀ ਜਾਂਦਾ ਸੀ। ਇਹਨਾਂ ਨੇ ਸਾਰਾ ਕੰਮ ਕੀਤਾ। ਈਵਨ ਜੇ ਹੁਣ ਲਾਈਕ ਕੋਈ ਬੰਦਾ ਤੇਰੇ ਮੇਰੇ ਵਰਗੇ ਦੇ ਹੱਥ ਬੰਨ੍ਹ ਰਿਹਾ, ਆਪਾਂ ਕੋਈ ਕਰਾਂਗੇ ਵੀ ਹਾਂ ਤੂੰ ਕਿਉਂ ਹੱਥ ਬੰਨ੍ਹ ਰਿਹਾ, ਆਪਾਂ ਬਚਾਵਾਂਗੇ ਨਹੀਂ। ਕੋਈ ਰੈਸਿਸਟੈਂਸ ਨਹੀਂ ਸੀ ਬਾਡੀ, ਜਦੋਂ ਆਟੋਪਸੀ ਹੋਈਆਂ, ਸਾਰਾ ਕੁਛ ਹੋਇਆ, ਕੋਈ ਵੀ ਧੱਕੇ ਵਾਲਾ ਸੀਨ ਹੈ ਹੀ ਨਹੀਂ ਸੀ। ਹੁਣ ਇਕੱਲਾ ਕੇਸ ਕਲੋਜ਼ ਕਰਨ ਲਈ ਉਹਨਾਂ ਨੇ ਕਿਹਾ ਵੀ ਹਾਂ ਲਲਿਤ ਦਿਮਾਗ ਕੋ ਪਾਗਲ ਸੀ, ਜਾਂ ਪੂਰੇ ਟੱਬਰ ਦੇ ਵਿੱਚ ਕੋਈ ਕਾਲਾ ਜਾਦੂ ਸੀ, ਕੋਈ ਤਾਂਤਰਿਕ ਵਿੱਦਿਆ ਸੀ, ਜਿਸ ਕਰਕੇ ਪੂਰਾ ਟੱਬਰ ਇਨਫਲੂਐਂਸ ਹੋਇਆ ਪਿਆ ਸੀ। ਹੁਣ ਪਰਮਾਤਮਾ ਜਾਣਦਾ ਵੀ ਐਕਚੁਅਲੀ ਭੋਪਾਲ ਸਿੰਘ ਜੀ ਆਏ ਤੇ ਪੂਰੇ ਟੱਬਰ ਨੂੰ ਮੋਕਸ਼ ਮਿਲ ਗਿਆ ਤੋ ਅਗਲੀ ਦੁਨੀਆ ਚਲੇ ਗਏ, ਰੱਬ ਜਾਣਦਾ। ਇਹ ਇੱਕ ਥਿਊਰੀ ਆ। ਦੂਸਰੀ ਥਿਊਰੀ ਤੁਹਾਨੂੰ ਮੈਂ ਪਹਿਲਾਂ ਦੱਸੀ ਕਿ ਕਹਿ ਰਿਹਾ ਵੀ ਹਾਂਜੀ ਇਹ ਬੰਦਾ ਪਾਗਲ ਸੀ, ਇਹਨੇ ਸਾਰਿਆਂ ਨੂੰ ਕੀਤਾ, ਜੋ ਮੈਂ ਨਹੀਂ ਮੰਨਦਾ। ਤੀਸਰੀ ਚੀਜ਼ ਮੈਨੂੰ ਸੁਣਿਆ ਮੈਂ ਕਿਸੇ ਤੋਂ, ਜਿਹੜੇ ਹੋਰ ਸਟੋਰੀਆਂ ਸੁਣਦੇ ਬਈ ਆਪਣੇ, ਉਹ ਕਹਿ ਰਹੇ ਸੀ ਵੀ ਜਦੋਂ ਆਹ ਬੰਦੇ ਦੀ ਡੈਥ ਹੋਈ ਭੋਪਾਲ ਸਿੰਘ ਦੀ, ਲਲਿਤ ਨੂੰ ਐਂ ਸੀ ਵੀ ਘਰ ਦਾ ਸਾਰਾ ਪਾਵਰ ਵਾਲਾ ਸੀਨ ਇਹਦੇ ਭਰਾ ਦਿਨੇਸ਼ ਭੁਪੇਸ਼ ਕੋਲੇ ਚਲੇ ਜਾਣਾ, ਭੁਵਨੇਸ਼ ਕੋਲੇ, ਜਿਸ ਕਰਕੇ ਲਲਿਤ ਨੇ ਸਾਰਾ ਕੁਛ ਰਚਿਆ। ਪਰ ਰਚ ਇੱਕ ਇਨਸਾਨ ਚਲਾਕ ਹੋ ਸਕਦਾ, ਪਰ ਇੱਕ ਇਨਸਾਨ ਦੀ ਹਰ ਗਿਆਰਾਂ ਸਾਲਾਂ ਤੱਕ ਹਰ ਕਈ ਚੀਜ਼, ਹਰ ਗੱਲਬਾਤ ਸੱਚ ਨਹੀਂ ਹੋ ਸਕਦੀ, ਹਰ ਮੂਵ ਇੰਨਾ ਸੱਚਾ ਨਹੀਂ ਹੋ ਸਕਦਾ। ਹਰ ਫੈਮਿਲੀ 'ਚ ਜੋ ਦਿੱਕਤ ਚੱਲਦੀ ਪਈ ਆ, ਉਹ ਬੰਦਾ ਹੱਲ ਕੱਢ ਰਿਹਾ ਅਤੇ ਉਹ ਹੱਲ ਵਰਕ ਕਰ ਰਿਹਾ ਸੀ। ਹਰ ਚੀਜ਼ ਜੋ ਇਹਨਾਂ ਦੇ ਟੱਬਰ ਦੀ ਅੜੀ ਹੋਈ ਸੀ ਜਾਂ ਇਹਨਾਂ ਦੇ ਟੱਬਰ ਨੇ ਕੋਈ ਵੀ ਮੂਵ ਲੈਣਾ ਸੀ, ਉਹ ਹਰ ਚੀਜ਼ ਲਲਿਤ ਕਹਿੰਦਾ ਸੀ ਕਿ ਮੈਂ ਭੁ- ਭੋਪਾਲ ਸਿੰਘ ਜੀ ਨਾਲ ਗੱਲਬਾਤ ਕੀਤੀ ਆ, ਅਤੇ ਉਹ ਚੀਜ਼ ਵਰਕ ਕਰ ਜਾਂਦੀ ਸੀ। ਸੋ ਤੁਸੀਂ ਦੱਸੋ ਤੁਹਾਡਾ ਕੀ ਓਪੀਨੀਅਨ ਆ ਤੇ ਕੀ ਹੋ ਸਕਦਾ? ਪਰ ਆਹ ਕੇਸ ਅੱਜ ਤੱਕ ਨਹੀਂ ਸੋਲਵ ਹੋਇਆ, ਕਿਸੇ ਨੂੰ ਸਮਝ ਲੱਗੀ ਵੀ ਕੀ ਸੀਨ ਆ। Burari family, Bhatia family, perhaps Chundawat family, ਆਹ ਵੀ ਕੋਈ ਰੈਜ਼ਿਸਟੈਂਸ ਨਹੀਂ ਸੀ। That is the whole crazy part.
ਪੂਰਾ ਟੱਬਰ ਗਿਆਰਾਂ ਦੇ ਗਿਆਰਾਂ ਜੀ। ਸੋ ਦੋ ਹਜ਼ਾਰ ਸੱਤ ਚ ਭੋਪਾਲ ਸਿੰਘ, ਗਿਆਰਾਂ ਮੈਂਬਰ, ਗਿਆਰਾਂ ਸਾਲਾਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆਰਾਂ ਡਾਇਰੀਆਂ। ਘਰ ਦੇ ਕਿੰਨੇ ਬੰਦੇ ਆ? ਇੱਕ, ਦੋ, ਤਿੰਨ, ਚਾਰ, ਚਾਰ ਪੈਪਾਂ ਤਾਂਹ ਨੂੰ ਸੀ, ਬਾਕੀ ਸਾਰੀਆਂ ਪੈਪਾਂ ਨੀਚੇ ਨੂੰ। ਜਿਹੜੇ ਘਰ ਦੇ ਬਾਹਰ ਗਿਆਰਾਂ ਪੈਪਾਂ ਸੀ। ਘਰ ਦੇ ਵਿੱਚ ਗਰਿੱਲਾਂ ਦੇ ਉੱਤੇ, ਘਰ ਦੇ ਮੇਨ ਡੋਰ, ਮੇਨ ਦਰਵਾਜ਼ੇ ਦੇ ਗਰਿੱਲਾਂ ਦੇ ਉੱਤੇ ਗਿਆਰਾਂ ਗਿਆਰਾਂ ਡੰਡੇ ਸੀ ਲੋਹੇ ਵਾਲੇ। ਹੋਰ ਘਰ ਦੇ ਅੰਦਰ ਕਿੰਨੇ ਗਿਆਰਾਂ ਗਿਆਰਾਂ ਚੀਜ਼ਾਂ ਸੀ ਇਹਨਾਂ ਦੇ ਵੀ, ਸਾਰਾ ਕੁਛ ਸੀਗਾ ਵੀ ਬੰਦੇ ਮੂਰਖ ਨਹੀਂ ਸੀ। ਦੋ ਬਿਜ਼ਨਸ ਰਨ ਕਰਦੇ ਪਏ ਸੀ, ਇੱਕ ਗਰੋਸਰੀ ਸਟੋਰ ਦਾ, ਇੱਕ ਪਲਾਈਵੁੱਡ ਬਿਜ਼ਨਸ ਰਨ ਕਰਦੇ ਪਏ ਸੀ। ਇਲਾਕੇ ਦੇ ਵਿੱਚ ਰਸੂਲਦਾਰ ਬੰਦੇ ਸੀ, ਕਿਸੇ ਨੂੰ ਕੋਈ ਵੈਰ ਵਿਰੋਧ ਨਹੀਂ, ਕੋਈ ਵੀ ਨਹੀਂ, ਸਾਰਾ ਸਿਸਟਮ ਵਧੀਆ ਚੱਲਦਾ ਪਿਆ ਸੀ। ਆਊਟ ਆਫ ਨੋਵੇਅਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਐਡਾ ਕੰਮ ਕੀਤਾ ਤੇ ਜੋ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਚੱਲਿਆ। ਪੂਰਾ ਦਾ ਪੂਰਾ ਟੱਬਰ, ਸਿਰਫ ਇੱਕ ਇਹਨਾਂ ਦੇ ਘਰ ਦਾ ਜੀ ਬਚਿਆ ਜੋ ਇਹਨਾਂ ਦੀ ਬਲੱਡ ਲਾਈਨ ਰਹਿ ਗਈ ਮਗਰ ਮੇਨ, ਉਹ ਹੈਗੀ ਆ ਇਹਨਾਂ ਦੋਨਾਂ ਦਾ ਸਭ ਤੋਂ ਵੱਡਾ ਭਰਾ, ਭ- ਭੋਪਾਲ ਦਾ ਸਭ ਤੋਂ ਵੱਡਾ ਮੁੰਡਾ ਦਿਨੇਸ਼ ਕੁਮਾਰ, ਉਹ ਰਹਿੰਦਾ ਰਾਜਸਥਾਨ ਦੇ ਵਿੱਚ। ਜਿਹੜੇ ਘਰੇ ਆਹ ਸਾਰਾ ਕੁਛ ਹੋਇਆ, ਉਹ ਘਰੇ ਇਸ ਟਾਈਮ ਕੋਈ ਹੋਰ ਰਹਿ ਰਿਹਾ ਤੇ ਉਹਨਾਂ ਦੇ ਘਰੇ ਹਮੇਸ਼ਾ ਪਾਠ ਪੂਜਾ, ਰੱਬ ਦੇ ਭਜਨ ਚੱਲਦੇ ਰਹਿੰਦੇ ਨੇ। ਕੁਛ ਐਡਾ ਵੱਡਾ ਕੰਮ ਹੋਇਆ, but still life moves on, right? ਉਹ ਘਰ ਹੁਣ ਉਹ ਜਗ੍ਹਾ ਖਾਲੀ ਪਈ ਸੀ ਤਾਂ ਬਹੁਤ ਸਸਤੇ ਰੇਟ ਦੇ ਉੱਤੇ ਹੁਣ ਕੋਈ ਹੋਰ ਰਹਿ ਰਿਹਾ ਉਹ ਜਗ੍ਹਾ ਦੇ ਉੱਤੇ। ਪਰ ਆਹ ਸੀਨ ਹਜੇ ਤੱਕ ਅਨਸੋਲਵਡ ਹੈ, ਮਿਸਟਰੀ ਹੈ। How, Y? ਤੁਹਾਡਾ ਕੀ ਵਿਚਾਰ ਆ? ਮੇਰਾ ਤੁਹਾਨੂੰ ਪਰਸਨਲ ਓਪੀਨੀਅਨ ਦੱਸਦਾ ਚੀਜ਼ ਦੇ ਉੱਤੇ, ਮੈਨੂੰ ਲੱਗਦਾ ਹੋ ਸਕਦੀਆਂ ਚੀਜ਼ਾਂ, ਕੋਜ਼ ਜਿਹੜੇ ਇਨਵਾਇਰਮੈਂਟ 'ਚ ਆਪਾਂ ਆਉਂਦੇ, ਜਿਸ ਦੇਸ਼ 'ਚ ਆਪਾਂ ਆਉਂਦੇ ਹਾਂ, ਉੱਥੇ ਆਪਾਂ ਚੀਜ਼ਾਂ ਐਕਸਪੀਰੀਅੰਸ ਵੀ ਕੀਤਾ, ਚੀਜ਼ਾਂ ਦੇਖੀਆਂ ਵੀ, ਚੀਜ਼ਾਂ ਸੁਣੀਆਂ ਵੀ ਬਹੁਤ ਨੇ ਆਪਣੇ ਬਜ਼ੁਰਗਾਂ ਦੇ ਕੋਲੋਂ ਕੀ ਚੀਜ਼ਾਂ ਹੁੰਦੀਆਂ। ਜਿਸ ਹਿਸਾਬ ਨਾਲ ਲਲਿਤ ਸੀ, ਸੋ ਲਲਿਤ ਜਦੋਂ ਪ੍ਰਾਈਵੇਟ ਦੇ ਬਿਜ਼ਨਸ ਸੀ, ਇਹਦੇ ਸੱਟ ਵੀ ਵੱਜੀ ਆ, ਬੋਲਣਾ ਬੰਦ ਕਰ ਗਿਆ ਸੀ। ਉਦੋਂ ਬਾਅਦ 'ਚ ਜਦੋਂ ਇਨਸਾਨ ਬੋਲਣਾ ਬੰਦ ਕਰ ਜਾਂਦਾ, ਉਦੋਂ ਅੰਤਰਾਤਮਾ ਨਾਲ ਹੋਰ ਜ਼ਿਆਦਾ ਗੱਲਬਾਤ ਕਰਦਾ। ਉਦੋਂ ਪਹਿਲਾਂ ਵੀ ਆਹ ਬੰਦਾ ਘਰਦਿਆਂ ਨੂੰ ਕਮਾਂਡ ਦਿੰਦਾ ਹੁੰਦਾ ਸੀ ਕਿ ਭੋਪਾਲ ਸਿੰਘ ਜੀ ਨਾਲ ਗੱਲਬਾਤ ਹੋ ਰਹੀ ਹੈ। ਈਵਨ ਜਦੋਂ ਪੂਰੇ ਟੱਬਰ ਨੂੰ ਇਹਨਾਂ ਨੇ ਕੀਤੀ ਆ ਚੀਜ਼, ਉਦੋਂ ਵੀ ਇਹਨਾਂ ਨੇ ਇਹੀ ਕਿਹਾ ਸੀ ਕਿ ਜਦੋਂ ਆਪਾਂ ਛਾਲ ਮਾਰਾਂਗੇ ਫਾਹੇ ਤੋਂ, ਤਾਂ ਅਸੀਂ ਇੱਕ, ਦੋ, ਤਿੰਨ, ਚਾਰੋਂ ਘਰ ਦੇ ਮੁੰਡੇ ਉੱਪਰ ਜਾਵਾਂਗੇ, ਭੋਪਾਲ ਸਿੰਘ ਜੀ ਨੂੰ ਨੀਚੇ ਲੈ ਕੇ ਆਵਾਂਗੇ, ਉਹ ਸਰੀਰਕ ਤੌਰ ਦੇ ਉੱਤੇ ਨੀਚੇ ਆਉਣਗੇ, ਆਪਾਂ ਸਾਰਿਆਂ ਨੂੰ ਦਰਸ਼ਨ ਦੇਣਗੇ, ਆਪਾਂ ਸਾਰਿਆਂ ਨੂੰ ਜ਼ਿੰਦਗੀ ਦੀ ਅਗਾਂਹ ਗਾਈਡੈਂਸ ਦੇਣਗੇ ਤੇ ਪਲੱਸ ਮੋਕਸ਼ ਪ੍ਰਾਪਤੀ ਦਾ ਰਸਤਾ ਦੱਸਣਗੇ ਤੇ ਫਿਰ ਆਪਣੀ ਜ਼ਿੰਦਗੀ ਹੋਰ ਵਧੀਆ ਹੋ ਜਾਊਗੀ। ਉਹ ਸਾਰੀ ਚੀਜ਼ ਇਹਨਾਂ ਨੇ ਐਕਸੈਪਟ ਕੀਤੀ ਹੋਈ ਸੀ ਕਿ ਹਾਂ ਜੀ ਜੀ ਪੋਸੀਬਲ ਹੈ। ਹੁਣ ਜਾਂ ਤਾਂ ਆਹ ਬੰਦਾ ਆਹ ਸੀਨ ਸੀ ਬ్రో ਕੋਈ ਕ੍ਰੇਜ਼ੀ।
ਉਹ ਦੋ ਦਿਨ ਦਾ ਚੀਜ਼ਾਂ ਸੋਚੀ ਹੈ ਨਾ ਵੀ ਕੀ ਹੋ ਸਕਦਾ, ਕੀ ਇਸ ਬੰਦੇ ਦੇ ਦਿਮਾਗ 'ਚ ਚੱਲਦਾ ਹੋ ਸਕਦਾ, ਕੀ ਇਸ ਟੱਬਰ ਦੇ ਦਿਮਾਗ 'ਚ ਚੱਲਦਾ ਹੋ ਸਕਦਾ, ਉਹ ਰੱਬ ਜਾਣਦਾ। But still it remains unsolved till date. Case ਨੂੰ ਜਿਵੇਂ ਮਰਜ਼ੀ ਇਹਨਾਂ ਨੇ ਖਤਮ ਕਰਤਾ, ਬਟ ਜਿਹੜਾ ਗਿਆਰਾਂ ਗਿਆਰਾਂ ਵਾਲੀ ਮਿਸਟਰੀ ਹੈ ਕਿ ਹਾਂਜੀ ਹਰ ਚੀਜ਼ ਬੰਦੇ ਦੀ ਕਹੀ ਸਹੀ ਹੋ ਰਹੀ ਸੀ। ਬੰਦੇ ਨੇ ਈਵਨ ਨੋਟਸ ਦਿਖਾਏ ਕਿ ਹਾਂਜੀ ਜੋ ਵੀ ਸਾਰੇ ਨੋਟਸ ਨੇ ਉਹ ਭੋਪਾਲ ਸਿੰਘ ਜੀ ਲਿਖਾ ਰਹੇ ਨੇ, ਆਹ ਸੀ ਲਲਿਤ ਮੁੰਡਾ। ਸੋ ਲਾਸਟ ਤੇ ਜਿਹੜੇ ਨੋਟ ਸੀਗੇ ਇਹਨਾਂ ਦੇ ਆਹ ਰਹੇ ਆ, ਇਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਸੀ ਕਿ ਮੈਂ ਆਊਂਗਾ, ਮੈਂ ਕੱਲ੍ਹ ਜਾਂ ਪਰਸੋਂ ਆਊਂਗਾ। ਸਾਰਾ ਕੁਛ ਇਹਨਾਂ ਦਾ ਪ੍ਰੋਪਰ ਸੀਨ ਲਿਖਿਆ ਹੋਇਆ ਸੀ। ਪ੍ਰਿਯੰਕਾ ਦੇ ਵਿਆਹ ਲਈ ਭੋਪਾਲ ਨੇ ਕਿਹਾ ਲਲਿਤ ਨੂੰ ਕਿ ਹਾਂਜੀ ਇਹਦਾ ਪਹਿਲਾਂ ਕੇਲੇ ਦੇ ਪੇੜ ਦੀ ਪੂਜਾ ਕਰੋ, ਫਿਰ ਵਿਆਹ ਹੋ ਜਾਊਗਾ, ਮੰਗਣੀ ਹੋ ਗਈ ਵਧੀਆ ਘਰੇ। ਉਹ ਤੋਂ ਬਾਅਦ 'ਚ ਆਹ ਸਾਰਾ ਕੁਛ ਕਰਨ ਤੋਂ ਪਹਿਲਾਂ ਇਹਨਾਂ ਨੇ ਜੂਨ ਦੇ ਵਿੱਚ ਹੀ ਪੰਜ ਲੱਖ ਰੁਪਈਆ ਵੀ ਖਰਚਿਆ ਇਸ ਕੁੜੀ ਦੀ ਮੰਗਣੀ 'ਤੇ। ਆਹ ਵੀ ਕੁੜੀ ਵਿੱਚ ਹੀ ਸੀ ਜਿਹੜੀ ਪੂਰੀ ਹੋਈ ਆ। ਵਧੀਆ ਹੱਸਦਾ ਵਸਦਾ ਪਰਿਵਾਰ ਸੀ ਯਾਰ। Everybody was happy, look at the smiles. ਟੱਬਰ ਇੱਕ ਦਿਨ ਪਹਿਲਾਂ ਜਾ ਕੇ ਜਨਾਨੀਆਂ ਖੁਦ ਸਟੂਲ ਲੈ ਕੇ ਆਈਆਂ। ਸੋ it's not like ਕਿ ਫੋਰਸਫੁਲ ਹੋ ਰਿਹਾ ਸੀਗਾ, ਆ ਬੰਨੇ ਗਏ, ਲਾਏ ਗਏ, ਸੈਟਅਪ ਕੀਤਾ ਗਿਆ। ਇੰਨਾ ਹੱਸਦਾ ਵਸਦਾ ਪਰਿਵਾਰ, ਪਰ still till date it remains history, mystery. ਹੁਣ ਤਾਂ ਹਿਸਟਰੀ ਦੇ ਵਿੱਚ ਹੀ ਐਡ ਹੋ ਗਿਆ ਆ ਮਿਸਟਰੀ ਕੇਸ, ਕੁਛ ਨਹੀਂ ਪਤਾ ਕੀ ਕਾਰਨ ਬਣਿਆ। But rest in peace to ਆ ਸਾਰੀਆਂ ਸੋਲਸ ਨੂੰ, ਪਰਮਾਤਮਾ ਉਹਨਾਂ ਦੇ ਚਰਨਾਂ ਵਿੱਚ ਨਿਵਾਸ ਬਖਸ਼ੇ। But it is crazy. ਤੁਸੀਂ ਆਪਣਾ ਓਪੀਨੀਅਨ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹ ਟੱਬਰ ਨੂੰ ਕੀ ਦਿੱਕਤ ਪਰੇਸ਼ਾਨੀ ਹੋ ਸਕਦੀ ਹੈ, ਕਿਸ ਕਰਕੇ ਇਹਨਾਂ ਨੇ ਆਹ ਚੀਜ਼ ਕੀਤੀ। Because ਜੋ ਸਾਇੰਸ ਮੈਡੀਕਲ ਟੈਕਨੋਲੋਜੀ ਆ ਉਹ ਸਿਰਫ ਠੀਕ ਹੈ, ਜਿਉਂਦੇ ਜੀ ਬੰਦੇ ਲਈ ਗੱਡੀ ਦੀ ਰਿਪੇਅਰ ਸ਼ਾਪ ਆ, ਉਹ ਸਿਰਫ ਗੱਡੀ ਜਦੋਂ ਤੱਕ ਚੱਲਦੀ ਪਈ ਖਰਾਬ ਹੋ ਗਈ ਲੈ ਗਏ ਫਿਕਸ ਕਰ ਦੇਣਗੇ। ਬਟ ਜਿਹੜਾ ਬੰਦਾ ਉਹਨੂੰ ਲੈ ਕੇ ਵੀ ਹਾਂ ਇਨਸਾਨ ਆਇਆ ਕਿੱਥੋਂ ਅਤੇ ਇਨਸਾਨ ਜਾਂਦਾ ਕਿੱਥੇ ਆ, ਆਹ ਚੀਜ਼ ਮੈਡੀਕਲ ਜਾਂ ਕੋਈ ਵੀ ਸਾਇੰਸ ਕੋਈ ਵੀ ਚੀਜ਼ ਅੱਜ ਤੱਕ ਨਹੀਂ ਪਤਾ ਕਰ ਪਾਈ, ਕਦੇ ਨਹੀਂ ਪਤਾ ਲੱਗਿਆ। ਸੋ ਸੇਮ ਚੀਜ਼ ਇਹਨਾਂ ਦੇ ਟੱਬਰ ਨਾਲ ਵੀ ਆ, ਜਿਹੜੀ ਮਿਸਟਰੀ ਕਿ ਕਿੱਥੋਂ ਲਲਿਤ ਨੂੰ ਸਾਰੇ ਵਿਚਾਰ ਆਉਂਦੇ ਸੀ, ਕਿੱਥੋਂ ਲਲਿਤ ਨੂੰ ਲੱਗਦਾ ਸੀ ਕਿ ਉਹ ਭੋਪਾਲ ਸਿੰਘ ਜੀ ਨਾਲ ਗੱਲਬਾਤ ਕਰ ਰਿਹਾ, ਕਿਵੇਂ ਗਿਆਰਾਂ ਸਾਲ ਉਹਦੀ ਹਰ ਕਹੀ ਗੱਲ ਸੱਚ ਹੋ ਰਹੀ ਸੀ, ਹਰ ਚੀਜ਼ ਸਹੀ ਚੱਲ ਰਹੀ ਸੀ, ਜਿਸ ਕਰਕੇ ਟੱਬਰ ਦਾ ਇੰਨਾ ਜ਼ਿਆਦਾ ਭਰੋਸਾ ਸੀ ਲਲਿਤ ਨੂੰ ਲੈ ਕੇ ਕਿ ਉਹ ਕਦੇ ਵੀ ਕੁਐਸਚਨ ਨਹੀਂ ਕਰਦੇ ਸੀ ਲਲਿਤ ਨੂੰ। ਵੀ ਕਰਦੇ ਵੀ ਹੋਣਗੇ ਆਪਾਂ ਨੂੰ ਨਹੀਂ ਪਤਾ, ਪਰ ਹਰ ਚੀਜ਼ ਲਲਿਤ ਦੀ ਕਹੀ ਸੱਚੀ ਹੁੰਦੀ ਸੀ। ਫਿਰ ਟੱਬਰ ਨੇ ਐਡਾ ਵੱਡਾ ਸਟੈਪ ਲਿਆ ਜਿਹਦੇ ਵਿੱਚ ਜਵਾਕ ਤਾਂ ਸਭ ਤੋਂ ਪਹਿਲਾਂ ਯਾਰ ਮਿਲੇਨੀਅਲ ਜਵਾਕ ਸੀ, ਇਹਨਾਂ ਦਾ ਤਾਂ ਸਭ ਤੋਂ ਪਹਿਲਾਂ ਵੀ ਡਿਸਐਗਰੀਮੈਂਟ ਹੁੰਦਾ ਵੀ ਹਾਂ ਮੈਂ ਕਿਉਂ ਮੈਂ ਕਿਉਂ ਮੈਂ ਕਿਉਂ, but no everybody was agree. ਤਾਂ ਜ਼ਰੂਰ ਆਪਣਾ ਦੱਸਿਓ ਓਪੀਨੀਅਨ, because ਆਹ ਚੀਜ਼ ਇੱਕ ਮਿਸਟਰੀ ਬਣ ਕੇ ਰਹਿ ਗਈ ਹੈ ਤਾਂ ਗਿਆਰਾਂ ਦੇ ਗਿਆਰਾਂ ਮੈਂਬਰ ਅਕਾਲ ਚਲਾਣਾ ਕਰ ਗਏ। ਸੋ ਪਰਮਾਤਮਾ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਕੋਈ ਵੀ ਕੇਸ ਤੁਸੀਂ ਚਾਹੁੰਦੇ ਹੋ ਕਿ ਮੈਂ ਡਿਸਕਸ ਕਰਾਂ, ਜ਼ਰੂਰ ਕਮੈਂਟ ਕਰਿਓ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ, ਹੱਸਦਾ ਵਸਦਾ ਰੱਖੇ। ਆਹ ਚੀਜ਼ ਨੂੰ ਭਾਈ ਮੈਂਟਲ ਹੈਲਥ ਬਹੁਤ ਗੁੱਡ ਹੋਣੀ ਜ਼ਰੂਰੀ ਆ। ਸੋ ਪਲੀਜ਼ ਤੁਹਾਡੀ ਜ਼ਿੰਦਗੀ ਕੋਈ ਵੀ ਟੈਨਸ਼ਨ ਪਰੇਸ਼ਾਨੀ ਚੱਲਦੀ ਆ ਉਹ 'ਤੇ ਵਰਕ ਕਰੋ, ਖੁਦ ਨਾਲ ਗੱਲਬਾਤ ਕਰੋ, ਘਬਰਾਓ ਨਾ, ਪਰਮਾਤਮਾ ਤੁਹਾਡੇ ਨਾਲ।
ਸਮੇਂ ਜਿਹੜਾ ਸਮਾਂ ਕੱਲ੍ਹ ਨਹੀਂ ਰਿਹਾ, ਉਹ ਸਮਾਂ ਅੱਜ ਵੀ ਨਹੀਂ ਰਹਿਣਾ। So life will be very good. Just ਭਰੋਸਾ ਰੱਖੋ ਆਪਦੇ ਆਪ ਤੇ, ਜ਼ਿੰਦਗੀ 'ਚ ਕਾਮਯਾਬ ਜ਼ਰੂਰ ਹੋਵਾਂਗੇ। ਮਿਲਦੇ ਹਾਂ ਸ਼ੁਰੂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Thank you.